ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰਜੀਤ ਸਿੰਘ। ਮੈਂ ਚਿੱਟੇ ਦੇ ਘੇਰੇ 'ਚ ਫਸ ਗਿਆ, ਦਲਦਲ 'ਚ ਬਹੁਤ ਫਸ ਗਿਆ ਸੀ ਸਾਲ ਡੇਢ ਤੋਂ। ਮੈਨੂੰ ਕਿਸੇ ਪਾਸੇ ਕੋਈ ਨਿਕਲਣ ਦਾ ਰਾਹ ਨਹੀਂ ਸੀ ਮਿਲ ਰਿਹਾ। ਮੈਨੂੰ ਡਾਕਟਰ ਸਾਹਿਬ ਦਾ ਐਡਰੈਸ ਮਿਲਿਆ। ਡਾਕਟਰ ਸਾਹਿਬ ਨੇ ਮੇਰੀ ਬਹੁਤ ਵਧੀਆ ਕੇਅਰ ਕੀਤੀ, ਬਹੁਤ ਵਧੀਆ ਦਵਾਈ ਦਿੱਤੀ। ਮੈਨੂੰ ਦੋ ਤਿੰਨ ਕਾਲ ਵੀ ਕਰਕੇ ਪੁੱਛਦੇ ਸੀ ਵੀ ਤੁਸੀਂ ਠੀਕ ਹੋ, ਠੀਕ ਨਹੀਂ। ਮੈਂ ਬਿਲਕੁਲ ਸਹੀ ਹਾਂ, ਬਿਲਕੁਲ ਵਧੀਆ ਮੇਰੀ ਕੇਅਰ ਕੀਤੀ। ਅੱਜ ਦੇ ਟਾਈਮ 'ਚ ਮੈਂ ਬਿਲਕੁਲ ਸਹੀ ਹਾਂ। ਮੈਨੂੰ ਕਿਸੇ ਤਰ੍ਹਾਂ ਦੀ ਕੋਈ ਤੋੜ, ਤਕਲੀਫ, ਦਿੱਕਤ ਨਹੀਂ ਆਈ। ਬਿਲਕੁਲ ਬਹੁਤ ਵਧੀਆ ਦਵਾਈ ਦਿੱਤੀ ਡਾਕਟਰ ਸਾਹਿਬ ਨੇ ਮੈਨੂੰ।
ਜਿਵੇਂ ਕਿ ਵੀਰ ਨੇ ਤੁਹਾਨੂੰ ਦੱਸਿਆ, ਪਿਛਲੇ ਸਾਲ ਡੇਢ ਸਾਲ ਤੋਂ ਚਿੱਟਾ ਲੈ ਰਿਹਾ ਸੀਗਾ ਇਹ, ਤੇ ਪਰ ਹੁਣ ਇਹ ਬਿਲਕੁਲ ਛੱਡ ਚੁੱਕੇ ਆ। ਡੇਲੀ ਇਹਨਾਂ ਦੀ ਅਸੀਂ ਕਾਉਂਸਲਿੰਗ ਕਰਦੇ ਰਹੇ ਹਾਂ, ਦੋ ਟਾਈਮ ਮੋਟੀਵੇਸ਼ਨਲ ਵੀਡੀਓ ਇਹਨਾਂ ਨੂੰ ਗੱਲ ਕਰਦੇ ਰਹੇ ਹਾਂ। ਇਹਨਾਂ ਨਾਲ ਕੋਈ ਤਕਲੀਫ ਨਹੀਂ ਆਈ, ਬਿਲਕੁਲ ਛੱਡ ਚੁੱਕੇ ਨੇ ਚਿੱਟੇ ਤੋਂ, ਜਾਲ ਚੋਂ ਨਿਕਲ ਚੁੱਕੇ ਨੇ। ਤੁਸੀਂ ਵੀ ਜੇ ਕਿਸੇ ਕਿਸਮ ਦਾ ਕੋਈ ਨਸ਼ਾ ਕਰਦੇ ਹੋ, ਛੋਟਾ ਵੱਡਾ ਕੋਈ ਵੀ ਨਸ਼ਾ, ਨਵਾਂ ਪੁਰਾਣਾ, ਕਿਸੇ ਵੀ ਟਾਈਮ ਤੋਂ ਕਰ ਰਹੇ ਹੋ, ਤਾਂ ਤੁਸੀਂ ਆਰਾਮ ਨਾਲ ਛੱਡ ਸਕਦੇ ਹੋ। ਡੇਲੀ ਅਸੀਂ ਕਾਉਂਸਲਿੰਗ ਕਰਦੇ ਹਾਂ। ਤੁਸੀਂ 2 ਦਿਨਾਂ ਦੀ ਦਵਾਈ ਲਿਆ ਸਕਦੇ ਹੋ, 4 ਦਿਨਾਂ ਦੀ ਦਵਾਈ ਲਿਆ ਸਕਦੇ ਹੋ। 5000 ਤੋਂ ਲੈ ਕੇ 25-30 ਹਜ਼ਾਰ ਤੱਕ ਦਾ ਖਰਚਾ ਆਉਂਦਾ ਅਕੋਰਡਿੰਗ ਟੂ ਡੋਜ਼ ਤੇ ਤੁਹਾਡੀ ਬਾਡੀ ਦੇ ਅਕੋਰਡਿੰਗ, ਤੇ ਥੋੜੇ ਖਰਚੇ 'ਚ ਵੀ ਛੱਡ ਸਕਦੇ ਹੋ ਤੁਸੀਂ, ਆਰਾਮ ਨਾਲ ਛੱਡ ਸਕਦੇ ਹੋ, ਕੋਈ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ ਤੁਹਾਨੂੰ। ਆਯੁਰਵੈਦਿਕ ਦਵਾਈ ਦੀ ਸਹਾਇਤਾ ਦੇ ਨਾਲ ਅਸੀਂ ਨਸ਼ਾ ਛਡਾਉਂਦੇ ਹੈਗੇ ਆ। ਜੇ ਕਿਸੇ ਕਿਸਮ ਨੂੰ ਵੀਰ ਨੂੰ ਤਕਲੀਫ ਹੈ ਤਾਂ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ, ਤਾਂ ਕਿ ਆਪਣੇ ਭੈਣ ਭਰਾ ਇਸ ਜਾਲ ਚੋਂ ਨਿਕਲ ਸਕਣ, ਇਸ ਗੰਦ ਦੇ ਵਿੱਚੋਂ ਨਿਕਲ ਸਕਣ। ਤੁਹਾਡਾ ਇੱਕ ਸ਼ੇਅਰ ਕਿਸੇ ਦੀ ਵੀ ਜ਼ਿੰਦਗੀ ਬਚਾ ਸਕਦਾ ਹੈ, ਕਿਸੇ ਦੀ ਜ਼ਿੰਦਗੀ ਬਣਾ ਸਕਦਾ ਹੈ। ਧੰਨਵਾਦ, ਸਤਿ ਸ਼੍ਰੀ ਅਕਾਲ।